ਸਿਰ ਦੇ ਉੱਤੇ ਹੱਥ ਜਿਨ੍ਹਾਂ ਦੇ ਬੋਹੜਾਂ ਵਰਗੀਆਂ ਛਾਵਾਂ ਦੇ, ਵਿੱਚ ਪਿੜਾਂ ਦੇ ਗੱਭਰੂ ਜਿਹੜੇ ਪਿੱਛੇ ਨੂੰ, ਪਿੱਛੇ ਨੂੰ ਹਟ ਕੇ। ਪਰਮਿੰਦਰ ਤੇ ਜਗਰੂਪ ਕਹਿੰਦੇ ਮੈਂ ਹੁਕਮਾ ਮੈਸਮਪੁਰੀਆ, ਰੇਜਾ ਪਾਸਲੀਆ, ਚੱਕਾਂ ਵਾਲਾ ਭੱਜੀ ਤੇ ਗਦਾਵਰ ਸ਼ੰਕਰੀਆ ਇੱਕੋ ਸਮੇਂ ਦੇ ਸਟਾਰ ਹੋਏ ਆ। ਗਦਾਵਰ ਪਹਿਲਵਾਨ ਦੀ ਹਵੇਲੀ ਵਿੱਚ ਖੁੱਲ੍ਹਾ ਹੋਇਆ ਅਖਾੜਾ, ਜਿੱਥੇ ਕੰਵਲ ਪਹਿਲਵਾਨ ਜੀ ਕੋਚ ਨੇ, ਉੱਥੇ ਦਾ ਤਿਆਰ ਕੀਤਾ ਗੱਭਰੂ jagroop shanker ਤੇ ਦੂਜੇ ਪਾਸੇ ਗੋਡੇ ਤੇ ਇੰਗਲ ਚਾੜ੍ਹਿਆ ਹੋਇਆ ਕਾਲੇ ਰੰਗ ਦਾ ਭਾਨੇ ਪਹਿਲਵਾਨ ਦਾ ਪੱਠਾ, ਇਹ ਆ ਪੱਟੀ ਵਾਲਾ ਪਰਮਿੰਦਰ ਪਹਿਲਵਾਨ। ਆਰ ਪਾਰ ਦੀ ਕੁਸ਼ਤੀ ਆ, 15 ਮਿੰਟ ਦਾ ਸਮਾਂ। ਰਾਜਿਆਂ 'ਚ ਖਾਧੀਆਂ ਨੇ ਜਿਹਨਾਂ ਦੇਸੀ ਘਿਓ ਦੀਆਂ ਚੂਰੀਆਂ, ਪਿੜਾਂ 'ਚ ਹੀ ਉਹ ਮੱਲਾਂ ਮਾਰਦੇ ਜਿਹਨਾਂ ਚੁੰਘੀਆਂ ਨੇ ਰਾਜਾਂ 'ਚ ਬੋਰੀਆਂ। ਥਰ ਥਰ ਡੋਲੇ ਕੰਬਦੇ ਜਦੋਂ ਪਰਬਤ ਵਰਗੀ ਛਾਤੀ, ਕੰਬ ਜਾਂਦੀ ਉਦੋਂ ਧਰਤੀ ਜਦੋਂ ਮਾਰਦੇ ਹੋਏ ਪੱਟਾਂ ਉੱਤੇ ਥਾਪੀ। ਫਿਰ ਵੀ ਕਿਹਾ ਮਸਾਣੀ ਵਾਲਿਆ, ਕਹਿੰਦੇ ਰਹਿੰਦੀਆਂ ਨੇ ਜਿੱਤ ਪਿੱਛੋਂ ਦੂਰੀਆਂ, ਪਿੜਾਂ 'ਚ ਉਹ ਮੱਲਾਂ ਮਾਰਦੇ ਜਿਹਨਾਂ ਚੁੰਘੀਆਂ ਨੇ ਰਾਜਾਂ 'ਚ ਬੋਰੀਆਂ। ਘਰ ਖਾ ਕੇ ਘੁਲਦੇ ਨੇ ਪਹਿਲਵਾਨ ਵੀਰ ਇਹ, ਜਿੱਤਦੇ ਨੇ ਕੜੇ ਨਾਲੇ ਮੁੰਦੀਆਂ ਤੇ ਚੈਨੀਆਂ। ਸ਼ੌਕ ਨਾਲ ਪਾਲਦੇ ਨੇ ਸ਼ੌਕ ਜਿਹੜੇ ਬੱਚਿਆਂ ਦਾ, ਉਹਨਾਂ ਮਾਪਿਆਂ ਦੀਆਂ ਬੜੀਆਂ ਮਿਹਰਬਾਨੀਆਂ। ਬੈਠ ਕੇ।
ਤੇ ਡੰਡ ਮਾਰੇ ਮੀਕਿਆ ਮਸਾਣੀ ਦਿਆ, ਜਵਾਨਾਂ ਨੇ ਸਾਂਭੀਆਂ ਕਿੱਦਾਂ ਹੋ ਜਵਾਨੀਆਂ, ਜਵਾਨਾਂ ਨੇ ਸਾਂਭੀਆਂ ਕਿੱਦਾਂ ਹੋ ਜਵਾਨੀਆਂ। ਸਾਂਭਣੀ ਹੋ ਜਵਾਨੀਆਂ ਚ ਭੇਜੀ ਆਉਂਦਾ ਦੇ ਵਿੱਚ। ਮੇਲਿਆਂ ਦੇ ਵਿੱਚ ਸੱਜਣ ਮਿਲਦੇ, ਖੇਡਾਂ ਦੇ ਵਿੱਚ ਹਾਣੀ, ਕੁੰਡੀਆਂ ਦੇ ਸੰਗ ਫਸ ਗਿਆ ਹੁਣ ਚਲੋ ਬੜੇ ਮੈਂ ਖਾਣੀ। ਕੀਤੀਆਂ ਹੋਈਆਂ ਮੈਦਾਨ ਤੇ ਉਹਨੇ ਮਿਹਨਤ ਦਾ ਪਤਾ ਲੱਗਦਾ, ਜਦੋਂ ਬਗਾਨੇ ਪੁੱਤਾਂ ਦੇ ਨਾਲ ਵਾਹ ਪੈਂਦਾ, ਉਹ ਤਾਂ ਪਤਾ ਲੱਗਦਾ ਘਰ ਦੀ ਖਾਧੀ ਹੋਈ ਖੁਰਾਕ ਦਾ, ਕੀਤੀ ਹੋਈ ਮਿਹਨਤ ਦਾ। ਸਿਰ ਦੇ ਉੱਤੇ ਹੱਥ ਜਿਹਨਾਂ ਦੇ ਬੋਹੜਾਂ ਵਰਗੀਆਂ ਛਾਵਾਂ ਦੇ, ਵਿੱਚ ਪਿੜਾਂ ਦੇ ਘੁਲਦੇ ਕਹਿੰਦੇ ਗੱਭਰੂ ਪੁੱਤਰ ਮਾਵਾਂ ਦੇ। ਜਿੱਦੀ ਕਾਂਗੜੀ, ਜਿੱਦੀ ਹਕੀਮਾਂ ਦੇ, ਉਹਨਾਂ ਵੱਲੋਂ 200 ਰੁਪਈਆ ਜੇਤੂ ਮੱਲ ਵਾਸਤੇ ਮਾਣ ਬਣਦਾ। ਜਿਹੜੇ ਇਹ ਕੁਸ਼ਤੀ ਵਿੱਚ ਜੇਤੂ ਹੋਊਗਾ, ਉਹਦੇ ਵਾਸਤੇ 200 ਰੁਪਈਆ ਜਿੱਦੀ ਕਾਂਗੜੀ ਵੱਲੋਂ। ਸ਼ਾਬਾਸ਼, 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 ਸ਼ਾਬਾਸ਼ ਜਾਨੋ, ਸ਼ਾਬਾਸ਼ ਜਾਨੋ। ਸਿਰ ਦੇ ਉੱਤੇ ਹੱਥ ਜਿਹਨਾਂ ਦੇ ਬੋਹੜਾਂ ਵਰਗੀਆਂ ਛਾਵਾਂ ਦੇ, ਵਿੱਚ ਪਿੜਾਂ ਦੇ ਗੱਭਰੂ ਘੁਲਦੇ ਘੁਲਦੇ ਪੁੱਤਰ ਮਾਵਾਂ ਦੇ। ਸ਼ੇਰਾਂ ਦੀ ਪਰ ਜੇ ਛਾਤੀ ਜਾਨ ਪੱਟ ਵਿੱਚ ਜਾਏ ਨਾ ਨਾਪੀ, ਧੜਕਦਾ ਸੀਨਾ ਫੜਕਣ ਡਾਲੇ, ਘੁਲਦੇ ਨੇ ਜਦੋਂ ਹਲਦੇ ਕੌਲੇ, ਔਦ ਹੋਣ ਫੈਸਲੇ ਨਾਮਾਂ ਦੇ, ਵਿੱਚ ਪਿੜਾਂ ਦੇ ਗੱਭਰੂ ਪੁੱਤਰ ਘੁਲਦੇ ਕਹਿੰਦੇ ਮਾਵਾਂ ਦੇ, ਮਾਵਾਂ ਦੇ ਬਲੀ ਪੁੱਤਰ ਘੁਲਦੇ ਆ ਮੈਦਾਨ ਦੇ ਵਿੱਚ। ਸ਼ਾਬਾਸ਼ ਜਾਨਾ। ਹੱਸਣਾ ਖੇਡਣਾ ਮਨ ਕਾ ਚਾਅ, ਉਹ ਗੁਰਬਾਣੀ ਕਹਿੰਦੀ, ਹੱਸਣ ਖੇਡਣ ਵਾਲੇ ਦੀ ਕਦੇ ਸਿਹਤ ਨੀਵੀਂ ਨਾ ਪੈਂਦੀ। ਮਾਰ ਕੇ ਮੱਲਾਂ ਮੰਜ਼ਿਲ ਮਿਲਦੀ, ਆਖੇ ਜਸਵੀਰ ਲਿਖਾਰੀ, ਆ ਨੇ ਪੁੱਤ ਗੱਭਰੂ ਪੰਜਾਬ ਦੇ, ਲਾਉਂਦੇ ਵਿੱਚ ਨੇ ਵਿਦੇਸ਼ਾਂ ਯਾਰੀ। ਆ ਜਵਾਨੀ ਜਦੋਂ ਸਟਾਰ ਬਣ ਜਾਂਦੀ ਹੈ, ਤੇ ਸੱਤ ਸਮੁੰਦਰੋਂ ਪਾਰ ਵੀ ਜਾ ਕੇ ਮਾਰਦੀ ਆ ਮੱਲਾਂ, ਤੇ ਅੰਤਰਰਾਸ਼ਟਰੀ ਯੋਧੇ ਖਵਾਉਂਦੇ ਆ। ਸ਼ਾਬਾਸ਼ ਬਈ, ਸ਼ਾਬਾਸ਼, ਸ਼ਾਬਾਸ਼ ਗੱਭਰੂ। jagroop shanker ਤੇ ਦੂਜੇ ਪਾਸੇ ਤਲਵਿੰਦਰ ਪੱਟੀ। ਮੰਗਾ ਬੜਾ ਸਾਹਿਬ ਵੱਲੋਂ ਜੇਤੂ ਮੱਲ ਵਾਸਤੇ 200 ਰੁਪਏ ਦਾ ਮਾਣ ਹੈ। 200 ਜਿੰਦੀ ਵੱਲੋਂ 400 ਹੋ ਗਿਆ ਬਈ ਜੇਤੂ ਮੱਲ ਵਾਸਤੇ ਸਪੈਸ਼ਲ ਪ੍ਰਾਈਜ਼। ਬਾਕੀ ਜਿਹੜਾ ਮਾਨ ਸਨਮਾਨ ਹੈ, ਉਹ ਕਮੇਟੀ ਵੱਖਰਾ ਦਊਗੀ, 400 ਰੁਪਈਆ ਵੱਖਰਾ ਜੇਤੂ ਮੱਲ ਦਾ ਸਨਮਾਨ ਹੋਵੇਗਾ। ਸਰਪੰਚ ਨੇ ਜੇ ਬਲੂਨ ਹੱਥ ਪਾਉਣਾ, ਉਹ ਆਪਾਂ ਬਾਅਦ ਚ ਦੱਸਦੇ ਹਾਂ। ਸ਼ਾਬਾਸ਼, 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 ਸ਼ਾਬਾਸ਼ ਜਾਨੋ।
ਥੋੜਾ ਪਿੱਛੇ ਨੂੰ, ਪਿੱਛੇ ਨੂੰ ਹਟ ਕੇ। ਚਲੋ ਪਿੱਛੇ ਮੁੜ ਕੇ। ਗੱਭੇ ਬਣਾ ਲਓ, ਇੱਟਾਂ ਬਣਾ ਲਿਆ। ਗੱਭੇ ਥੋੜਾ ਕੋਲ ਰੱਖ ਲਓ ਉਹਦਾ।
ਹੋਰ ਹਾਂਜੀ। ਓਏ ਲਾਮ ਨੂੰ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਜਾਨਾ। ਢੋਲ ਵਜਾਉਂਦਾ ਹੋਵੇ ਢੋਲੀ, ਭੰਗੜਾ ਪਾਉਂਦੀ ਹੋਵੇ ਟੋਲੀ, ਹੋਵੇ ਹੜ ਬੋਲੀਆਂ ਦਾ ਵਗਦਾ, ਫਿਰ ਕਹਿੰਦੇ ਪਿੰਡ ਸਾਰਾ ਖੇਡਾਂ ਦਾ ਲੱਗਦਾ। ਭਲਵਾਨਾਂ ਦੇ ਨਾਲ ਮਸ਼ਹੂਰ ਜਵਾਨੀ।
ਉਹ ਉੱਤੇ ਲੈ ਜਾਓ, ਇੱਧਰ ਨੂੰ ਆਉਣਾ ਜੀ।
ਮਾਰੋ ਅੱਡੀ ਜੱਟੀ ਦਾ ਜ਼ੋਰ ਜਾਨੋ। ਦਰਸ਼ਕ ਤੁਹਾਡਾ ਇਨਸਾਫ ਮੰਗਦੇ ਆ, ਅੱਡੀ ਜੱਟੀ ਦਾ ਜ਼ੋਰ ਲਾ ਕੇ ਕੁਸ਼ਤੀ ਦਾ ਆਰ ਤੇ ਪਾਰ ਦਾ ਜੋ ਫੈਸਲਾ ਗੱਭਰੂ।
ਉਹ ਲਾਤਾ ਵੇ, ਲਾਤਾ ਮੁੰਡੇ ਨੇ ਜ਼ੋਰ। ਉਹ ਤੇਰੇ ਸਾਹ ਕਰ ਲੱਗੇ। ਨਹੀਂ ਨਹੀਂ, ਦੋਨੇ ਬਰਾਬਰ ਹੀ ਆ ਮੁੰਡੇ।
ਸ਼ਾਬਾਸ਼, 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 ਸ਼ਾਬਾਸ਼ ਗੱਭਰੂ। ਵਾਹ ਧਰਤੀ ਪੰਜਾਬ ਦੀ ਨੀ, ਵਾਹ ਧਰਤੀ ਪੰਜਾਬ ਦੀ। ਜਿਹੜੇ ਗੱਭਰੂ ਛੈਲ ਛਬੀਲੇ ਨੇ, ਬਿਜਲੀ ਤੋਂ ਵੱਧ ਫੁਰਤੀਲੇ ਨੇ, ਇਹਨਾਂ ਕੀਲੇ ਸੱਪ ਜ਼ਹਿਰੀਲੇ ਨੇ, ਨਾ ਝੱਲਣ ਝਾਲ ਜਨਾਬ ਦੀਏ। ਵਾਹ ਧਰਤੀ ਪੰਜਾਬ ਦੀ ਨੀ, ਵਾਹ ਧਰਤੀ ਪੰਜਾਬ ਦੀ। ਪੰਜਾਬ ਦੀ ਜਵਾਨੀ ਕਹਿੰਦੇ ਕੀਲਣੀ ਬੜੀ ਔਖੀ ਹੁੰਦੀ ਆ। ਕੈਮਰੇ ਵਿੱਚ ਤਾਂ ਬੰਦ ਹੋ ਜਾਂਦੀ, ਪਰ ਪਿੰਜਰੇ ਵਿੱਚ ਬੰਦ ਕਰਨੀ ਔਖੀ ਆ ਜਵਾਨੀ ਪੰਜਾਬ ਦੀ।
ਸ਼ਾਬਾਸ਼ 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 ਜਾਨੋ। ਕਰ ਲੈ ਕਰ ਲੈ, ਲੱਗ ਲਗਾ ਲਿਆ।
8 ਮਿੰਟ ਕੁਸ਼ਤੀ ਹੋਈ ਆ, 10 ਦੀ ਬਾਹਰ ਚੱਲ ਜਾਓ। ਟਾਈਮ ਲੱਗਾ ਜੀ 8 ਮਿੰਟ।
15 ਮਿੰਟ ਦਾ ਸਮਾਂ ਪਹਿਲਵਾਨੋ, ਮਾਰੋ ਹੱਲੇ ਤੇ ਹੱਲਾ।
10 ਮਿੰਟ ਹੋ ਗਏ।
15 ਮਿੰਟ ਦਾ ਸਮਾਂ, ਸਮਾਂ ਲਾਗੇ ਹੁੰਦਾ ਜਾ ਰਿਹਾ। ਮਾਰੋ ਕੋ ਹੱਲੇ ਤੇ ਹੱਲਾ। ਪਹਿਲਵਾਨੀ ਵਿੱਚ ਦਾਅ ਪੇਚ ਜੋ ਇਹਨਾਂ ਕੋ ਮਾਰ ਕੇ ਜਿੱਤ ਤੇ ਹਾਰ ਦਾ ਫੈਸਲਾ ਦਿਓ ਗੱਭਰੂ। ਦਿਖਾਓ ਜੀ ਤੇਰੀ, ਕਰੋ ਆਪਣੇ ਉਸਤਾਦਾਂ ਨੂੰ ਚੇਤੇ, ਕਿਹੜੇ ਕਿਹੜੇ ਦਾਅ ਖਾੜਿਆਂ ਵਿੱਚ ਸਿੱਟੇ ਆ। ਹੋ ਗਿਆ ਕੰਮ ਲਿਆਂਦਾ। ਪਰਵਿੰਦਰ ਪਹਿਲਵਾਨ ਜੇਤੂ ਆ ਜੀ।
ਇਹ ਭਲਵਾਨ ਨੇ ਵਧੀਆ ਖੇਡਿਆ ਬਹੁਤ ਜ਼ਿਆਦਾ ਮੁੰਡਾ। ਹੋਰ ਉਸਤਾਦ ਜੀ, ਆਇਓ ਫਿਰ ਤੁਹਾਨੂੰ ਠੰਡਾ ਹੋਣਾ ਪਿਆ ਕਰੇਗੀ।